ਇਹਨਾਂ ਨੂੰ।
ਹਾਂਜੀ ਹਾਂਜੀ।
ਉਸ ਤੋਂ ਬਾਅਦ 'ਚ ਫਿਰ ਉੱਥੇ ਸੈੱਟ ਮੰਗਦੇ ਵੀ ਸਾਨੂੰ ਤਾਂ 20 ਪੀਸ ਲੈ ਕੇ ਆਓ, 50, 100, 150 ਹਨਾ।
ਜੀ।
ਆਪਣੇ ਕੋਲ ਜੇ ਦੁਕਾਨਦਾਰ ਨੇ ਵੀ ਕਿਹਾ ਵੀ ਮੈਨੂੰ ਦੋ ਪੀਸ ਹੀ ਚਾਹੀਦੇ ਆ, ਦੋ ਪੀਸ ਉਹਨਾਂ ਨੂੰ ਉਹਦੇ ਰੇਟ 'ਚ ਹੀ ਦੇਈਦੇ ਆ।
ਜੀ, ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਵੀਰ ਅਮਨਾ SekhonBorawal ਜੀ। ਦੋਸਤੋ, ਆ ਤੁਸੀਂ ਆਪਾਂ ਸਾਰੇ ਹੀ ਦੇਖ ਰਹੇ ਹਾਂ ਨਾ ਫੌਜੀ ਬੁਟੀਕ ਕਲਾਥ ਹਾਊਸ। ਕਲਾਥ ਹਾਊਸ ਨਹੀਂ, ਆਲੇ ਦੁਆਲੇ ਦੇ ਪਿੰਡਾਂ ਜਿਹੜੇ ਵਿੱਚ ਕਲਾਥ ਛੋਟੇ ਛੋਟੇ ਪਿੰਡਾਂ ਦੇ ਵਿੱਚ ਕੰਮ ਕਰਦੇ ਨੇਗੇ, ਕੋਈ ਵੀ ਭੈਣਾਂ ਕੰਮ ਕਰਦੀਆਂ ਨਾ ਕੱਪੜੇ ਦਾ ਕੰਮ, ਉਹਨਾਂ ਨੂੰ ਕੰਮ ਲਾਇਆ ਹੋਇਆ ਫੌਜੀ, ਸਾਬਕਾ ਫੌਜੀ ਸਾਹਿਬ ਨੇ। ਤੇ ਬੁਟੀਕ ਦਾ ਸਿਲਾਈ ਦਾ, ਕਢਾਈ ਦਾ ਕੰਮ। ਇੱਕ ਯਾਰ ਜਿਹੜੇ ਫੌਜੀਆਂ ਦੇ ਰੂਲ ਰੈਗੂਲੇਸ਼ਨ ਹੁੰਦੇ ਨੇ ਨਾ, ਸਾਫ ਸਫਾਈ ਇਹਦੇ ਅੰਡਰ ਰਹਿ ਕੇ, ਰੈਗੂਲੇਸ਼ਨ ਦੇ ਅੰਡਰ ਰਹਿ ਕੇ ਜਿਹੜੇ ਫੌਜੀ ਕੰਮ ਕਰਦੇ ਨੇ, ਮੈਨੂੰ ਸਲੂਟ ਕਰਦਾ ਉਹਨਾਂ ਫੌਜੀ ਭਰਾਵਾਂ ਨੂੰ ਹਨਾ। ਬਹੁਤ ਸੋਹਣੇ ਸੁਚੱਜੇ ਕੰਮ ਹੁੰਦੇ ਨੇ ਫੌਜੀਆਂ ਦੇ। ਇਸੇ ਤਰ੍ਹਾਂ ਬਾਈ ਅਵਤਾਰ ਸਿੰਘ ਕੋਲੇ ਆਏ ਆਪਾਂ ਪਿੰਡ ਮੰਡਾਲੀ। ਇਹ ਮੰਡਾਲੀ ਪਿੰਡ ਉਹ ਆ ਜਿੱਥੇ ਮੰਨ ਕੇ ਚੱਲੋ ਵੀ ਤਕਰੀਬਨ ਪਿੰਡ ਦੇ ਵਿੱਚ ਬੱਸ 2 ਜਾਂ 3 ਵਾਰੀ ਗੇੜੇ ਲਾਉਂਦੀ ਆ ਹਨਾ। ਇੱਕ ਮਤਲਬ ਸਾਈਡ ਤੇ ਕਹਿ ਦਈਏ ਵੀ ਸਾਈਡ ਤੇ ਪਿੰਡ ਆ ਗਿਆ, ਮੇਨ ਰੋਡ ਤੋਂ ਕਹਿ ਦਈਏ ਵੀ ਸਾਈਡ ਤੇ ਪਿੰਡ ਆ ਗਿਆ। ਤੇ ਉੱਥੇ ਕੰਮ ਤੋਰਨਾ ਇੱਕ ਬਹੁਤ ਮੁਸ਼ਕਲ ਵਾਲੀ ਗੱਲ ਹੁੰਦੀ ਹੈ। ਹਰੇਕ ਦਾ ਮਨੋਰਥ ਇਹ ਹੁੰਦਾ ਵੀ ਆਪਾਂ ਯਾਰ ਕਿਸੇ ਮੰਡੀ ਦੇ ਵਿੱਚ ਜਾ ਕੇ ਤਕੜੇ ਮਤਲਬ ਲੈਵਲ ਤੇ ਕੰਮ ਕਰੀਏ, ਪਰ ਬਾਈ ਦਾ ਹੌਸਲਾ ਦੇਖੋ ਹਨਾ, ਫੌਜ ਚੋਂ ਰਿਟਾਇਰਮੈਂਟ ਲੈਣ ਤੋਂ ਬਾਅਦ ਇੱਕ ਪਿੰਡ ਦੇ ਵਿੱਚ ਰਹਿਣ ਦੇ ਬਾਵਜੂਦ ਇੱਕ ਤਕੜਾ ਕੰਮ ਕੀਤਾ। ਬਾਕੀ ਆਜੋ ਆਪਾਂ ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਮਿਲ ਕੇ ਕਰਦੇ ਹਾਂ ਹਨਾ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਠੀਕ ਠਾਕ। ਤੇ ਬਾਈ ਅਵਤਾਰ ਸਿੰਘ ਲਵੇ ਆਏ ਆਪਾਂ, ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਹਨਾ। ਤੇ ਕੰਮ ਦੇਖੋ ਯਾਰ ਇੰਨਾ ਸਫਾਈ ਦਾ, ਬਾਈ ਫੌਜੀ ਸਾਹਿਬ ਸਲੂਟ ਆ ਪਹਿਲਾਂ ਤਾਂ ਤੁਹਾਨੂੰ। ਇਹ ਬਾਈ ਆਪਾਂ ਖੜੇ ਕਿੱਥੇ ਆ, ਲੋਕੇਸ਼ਨ ਕਿਹੜੀ ਆ?
ਇਹ ਵੀਰੇ ਮੰਡਾਲੀ ਪਿੰਡ ਹੈ, ਮਾਨਸਾ ਡਿਸਟ੍ਰਿਕਟ ਪੈਂਦਾ, ਤਹਿਸੀਲ ਬੁਢਲਾਡਾ ਪੈਂਦੀ ਆਪਾਂ ਨੂੰ।
ਤਹਿਸੀਲ ਬੁਢਲਾਡਾ ਬਾਈ।
ਮੰਨ ਲਓ ਜੇ ਬੁਢਲਾਡੇ ਤੋਂ ਆਪਾਂ ਇਹਦਾ 10 ਕਿਲੋਮੀਟਰ ਪੈਂਦਾ, 10 ਤੋਂ 11, ਤੇ ਮਾਨਸਾ ਤੋਂ 16 ਕਿਲੋਮੀਟਰ ਪੈਂਦਾ।
ਮਾਨਸਾ ਤੋਂ 16 ਕਿਲੋਮੀਟਰ ਜਿਹੜਾ ਆਵੇ।
ਹਾਂਜੀ ਵੀਰੇ, ਹਾਂਜੀ ਹਾਂਜੀ
ਤੇ ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਹਨਾ, ਬਾਈ ਨਾਲ ਕੰਟੈਕਟ ਕਰੋ।
ਹਾਂਜੀ ਹਾਂਜੀ ਹਾਂਜੀ।
ਬਾਕੀ ਆਪਾਂ ਕੰਮ ਬਾਰੇ ਦੇਖਦੇ ਹਾਂ ਬਾਈ ਦਾ ਕੰਮ ਕਿਵੇਂ ਜਿਹਾ ਹਨਾ। ਤੇ ਕੰਮ ਬਾਰੇ ਗੱਲਬਾਤ ਕਰਾਂ ਬਾਈ, ਸਟਾਰਟਿੰਗ ਦੇ ਵਿੱਚ ਕਿਵੇਂ ਤੁਹਾਨੂੰ ਰਿਟਾਇਰਮੈਂਟ ਹੋਇਆ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 3 ਸਾਲ ਹੋ ਗਏ ਵੀਰੇ, ਤੇ 3 ਸਾਲ ਉਦੋਂ ਇੱਕ ਵਾਰੀ ਵੇਖਿਆ ਸੀ ਮੈਂ ਜਾ ਕੇ ਪੋਸਟਾਂ ਪੋਸਟਾਂ ਭਰਾਂਗੇ, ਮੁੜ ਕੇ ਮੈਂ ਕਾਹਦੇ ਵਾਸਤੇ ਮੈਂ ਕਿਸੇ ਗੁਲਾਮੀ ਕਰਨੀ ਹਨਾ।
3। ਠੀਕ ਹੈ, ਵਧੀਆ।
ਕਿਉਂ ਐ ਹੁੰਦਾ ਮਤਲਬ ਇੱਕ ਵੱਡੇ ਨੌਕਰ ਨਾਲੋਂ ਛੋਟਾ ਮਾਲਕ ਚੰਗਾ ਕਿ ਨਹੀਂ?
ਸਹੀ ਗੱਲ ਹੈ।
ਕਿਸੇ ਟਾਈਮ ਤਾਂ ਮਾਲਕ ਵੱਡੀ ਆਪ ਹੀ ਮਿਹਰ ਕਰੂਗਾ, ਮਾਲਕ ਵੱਡੇ ਵੀ ਬਣ ਜਾਏਗਾ ਹੌਲੀ ਕਿ ਨਹੀਂ। ਛੋਟ ਚੱਲਦੇ ਚੱਲਦੇ ਹੁਣ ਬਹੁਤ ਕਿਰਪਾ ਮਹਾਰਾਜ ਦੀ ਵੀਰੇ।
ਬਾਕੀ ਤੁਹਾਡੇ ਚਰਚੇ ਬਹੁਤ ਦੂਰ ਦੂਰ ਤੱਕ ਹੁੰਦੇ ਨੇ ਬਾਈ ਹਨਾ ਤੁਹਾਡਾ।
ਹਾਂਜੀ ਹਾਂਜੀ ਵੀਰੇ, ਹਾਂਜੀ
ਬਾਕੀ ਕੰਮ ਜਿਹੜਾ ਮਤਲਬ ਲਗਨ ਨਾਲ ਕੰਮ ਕਰਦਾ ਹਨਾ ਵੀ ਸੱਚੀ ਨੀਤ ਨਾਲ, ਉਹਦੇ ਇਹ ਇੱਕ ਤਾਂ ਐ ਹੁੰਦਾ ਵੀ ਆਪਾਂ ਕੰਮ ਸਟਾਰਟ ਕਰਨ ਵੇਲੇ ਸੋਚਦੇ ਹੁੰਦੇ ਯਾਰ ਪਿੰਡ 'ਚ ਰਹਿ ਕੇ ਕੰਮ ਚੱਲੂ ਪਤਾ ਨਹੀਂ ਨਾ ਚੱਲੂ ਹਨਾ, ਪਰ ਸਲੂਟ ਆ ਤੁਹਾਨੂੰ ਇਸ ਗੱਲ ਨੂੰ ਵੀ ਪਿੰਡ 'ਚ ਰਹਿ ਕੇ ਵੀ ਤਕੜਾ ਕੰਮ ਕੀਤਾ ਅੱਜ।
ਹਾਂਜੀ ਵੀਰੇ, ਹਾਂਜੀ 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 ਹਾਂਜੀ। ਨਹੀਂ ਕੰਮ, ਹਾਂਜੀ ਕੰਮ ਜੇ ਆਪਾਂ ਮਿਹਨਤ ਕਰਾਂਗੇ।
ਤੇ ਮਸ਼ੀਨਾਂ ਉਧਰ ਮਸ਼ੀਨਾਂ ਨੇ ਜੋ ਵੀ ਦਿਖਾ ਦੀ ਮਾੜਾ ਹਨਾ। ਤੇ ਮਸ਼ੀਨਾਂ ਬਾਈ ਮਤਲਬ ਕਿਵੇਂ ਸੋਚਿਆ ਬਈ ਆਪਾਂ ਇਸ ਤਰ੍ਹਾਂ ਦਾ ਕੰਮ ਇਸ ਲੈਵਲ ਦਾ ਕਰੀਏ ਬਾਈ ਪਹਿਲਾਂ?
ਹੈ ਅਵਤਾਰ?
ਇਹ ਵੀਰੇ ਜਦੋਂ ਮੈਂ ਆਇਆ ਸੀ, ਮੰਨ ਲਓ ਪੈਨਸ਼ਨ ਆਇਆ ਸੀ ਨਾ।
ਅੱਛਾ ਬਾਈ।
ਸਾਡਾ ਦੁਕਾਨ ਸੀ ਕਾਫੀ ਟਾਈਮ, 2015-16 ਦੁਕਾਨ ਕਰ ਲਈ ਸੀ।
ਹਾਂਜੀ ਬਾਈ।
ਪੈਨਸ਼ਨ ਵੀ ਮੈਂ ਐਸੇ ਪੇਸ਼ੇ ਤੇ ਆਇਆ ਵੀ ਚਲੋ ਆਪਾਂ ਵੀ ਛੱਡੀ ਨੌਕਰੀ, ਪੈਨਸ਼ਨ ਕੇ ਘਰੇ ਸਰਦਾ ਨਹੀਂ ਸੀ। ਉਸ ਤੋਂ ਬਾਅਦ ਚ ਜਦੋਂ ਚੱਲਦਿਆਂ ਚੱਲਦਿਆਂ ਅਸੀਂ ਮਸ਼ੀਨ ਲੱਗੀ ਸੀ ਇੱਧਰ ਗਏ ਪਾਸੇ, ਉੱਧਰ ਗਏ ਕੱਪੜੇ ਕਢਾਉਣ ਵਾਸਤੇ, ਥੋੜ੍ਹੇ ਕੱਟ ਪੀਸ ਬਚੇ ਸੀ। ਉੱਥੇ ਜਾ ਕੇ ਉਹਨੂੰ ਪੁੱਛਿਆ ਵੀ ਕਿੱਡਾ ਕੁ ਪ੍ਰੋਜੈਕਟ ਹੈ ਇਹ? ਉਹ ਬੰਦਾ ਕਹਿੰਦਾ ਵੀ ਮਤਲਬ ਵੀ ਐਡਾ ਕੁ ਪ੍ਰੋਜੈਕਟ ਹੈ ਵੀ ਕਿਵੇਂ। ਮੈਂ ਦੇਖਿਆ ਮੈਂ ਕਿੱਧਰ ਆਪਾਂ ਉਹ ਚੱਕਰ 'ਚ ਪਾਵਾਂ ਕਿ ਨਹੀਂ।
ਜੀ।
ਫਿਰ ਬਾਅਦ ਜਦ ਅਸੀਂ ਇੱਕ ਮਸ਼ੀਨ ਦਾ ਪੰਗਾ ਲੈ ਲਿਆ ਸੀ।
ਜੀ।
ਮਸ਼ੀਨ ਦਾ ਪੰਗਾ ਲੈਣ ਕਰਕੇ ਮਸ਼ੀਨ ਜਦੋਂ ਲਈ, ਉਹ ਤੋਂ ਬਾਅਦ ਕਿਰਪਾ ਹੋ ਗਈ ਮਹਾਰਾਜ ਦੀ, ਜਿੱਥੇ ਆਪਣਾ ਸੂਟ ਆਪਣਾ ਗਿਆ ਉੱਥੋਂ ਆਪਾਂ ਨੂੰ ਦੁਬਾਰੇ ਰਿਪੀਟ ਹੀ ਆਇਆ ਅੱਜ ਤੱਕ।
ਜੀ। ਰਿਪੀਟ ਹੀ ਆਇਆ।
ਇਹ ਨਹੀਂ ਹੈਗਾ ਵੀ ਮਤਲਬ ਵੀ ਇੱਕ ਵਾਰ ਕਹਿਤਾ। ਇਹ ਵੀ ਹੈ ਜੀ, ਕਈ ਵਾਰ ਦਿੱਕਤ ਆ ਗਈ, ਮੰਨ ਕੇ ਚਲੋ ਕਿਤੇ ਦਿੱਕਤ ਆਈ ਹੈ, ਕਸਟਮਰ ਨੂੰ ਦਿੱਕਤ ਆਈ ਵੀ ਮਾੜੀ ਮੋਟੀ ਦਿੱਕਤ, ਉਹ ਆਪਾਂ ਦੁਬਾਰੇ ਕਰਕੇ ਦਿੱਤੀ ਆ ਉਹਨੂੰ।
ਜੀ।
ਇਹ ਨਹੀਂ ਵੀਰੇ ਮਤਲਬ ਵੀ ਆਪਾਂ ਕਹਿਤਾ ਵੀ ਯਾਰ ਪੈਸੇ ਲੈ ਕੇ ਬਾਹਰ ਗਏ।
ਹਾਂਜੀ।
ਹਾਂਜੀ।
ਤੇ ਮਸ਼ੀਨਾਂ ਹੁਣ ਆਪਣੇ ਕੋਲ ਕਿੰਨੇ ਨੇ ਅਵਤਾਰ ਬਾਈ?
ਮਸ਼ੀਨਾਂ ਵੀਰੇ ਤਿੰਨ ਆ ਆਪਣੇ ਕੋਲ।
ਅੱਛਾ।
ਦੋ 6-6 ਹੈੱਡ ਦੀਆਂ, ਇੱਕ 12 ਹੈੱਡ ਦੀ ਆ।
ਅੱਛਾ। ਅੱਛਾ। ਤੇ ਕੰਮ ਬੜਾ ਸੋਹਣਾ ਕੀਤਾ ਹੋਇਆ ਤੁਹਾਡਾ।
ਹਾਂਜੀ ਵੀਰੇ, ਕੰਮ ਥੋੜਾ ਸਫਾਈ ਵੇਖੋ, ਲਹਿੰਗਾ ਤਿਆਰ ਹੋ ਰਿਹਾ ਬਿਲਕੁਲ। ਉਹ ਸਾਈਡ ਤੇ ਬਲਾਊਜ਼ ਵਰਕ ਕੀਤਾ ਹੋਇਆ ਆ।
ਜੀ।
ਲਹਿੰਗਾ ਕਲੀਆਂ ਤਿਆਰ ਕਰ ਰਹੇ ਆ।
ਜੀ।
ਅਜੇ 6 ਕਲੀਆਂ ਇਹਦੀ ਰੈਡੀ ਹੋ ਚੁੱਕੀਆਂ, 6 ਬਿਲਕੁਲ।
ਜੀ।
ਆਪਾਂ ਨੂੰ ਇਹ ਨਹੀਂ ਹੈਗਾ ਵੀਰੇ ਮੰਨ ਲਓ ਵੀ ਆਪਾਂ ਫਾਹ ਵੱਢਣਾ ਜਾਂ ਆਪਾਂ ਜਲਦੀ ਕੰਮ ਦੇਣਾ।
ਹਾਂਜੀ।
ਕੰਮ ਬਿਲਕੁਲ ਤਸੱਲੀ ਨਾਲ, ਸਫਾਈ ਤੁਸੀਂ ਆਪ ਚੈੱਕ ਕਰ ਸਕਦੇ ਹੋ ਕਿਤੇ ਵੀ।
ਇਹ ਗੱਲ ਤਾਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜਿਹੜੇ ਫੌਜੀਆਂ ਦੇ ਕੰਮ ਆਉਂਦੇ ਨੇ, ਇਹਨੇ ਸੋਹਣੇ ਤੇ ਸੁਚੱਜੇ ਕੰਮ ਹੁੰਦੇ ਨੇ।
ਹਾਂਜੀ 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 ਹਾਂਜੀ
ਕੰਮ ਤਾਂ ਦੁਨੀਆ ਕਰਦੇ ਹੀ ਆ, ਪਰ ਫੌਜੀਆਂ ਦਾ ਥੋੜਾ ਜਿਹਾ ਡਿਫਰੈਂਟ ਗੱਲ ਹੁੰਦੀ ਆ, ਹਨਾ?
ਹਾਂਜੀ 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 ਹਾਂਜੀ।
ਹਾਂ।
ਤੇ ਇਹਦੇ ਨਾਲ ਕਾਰਨ ਮੇਨ ਇੱਕ ਹੋਰ ਜੀ ਹੈ ਵੀਰੇ, ਜਿਵੇਂ ਮੰਨ ਕੇ ਚਲੋ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਦੁਕਾਨਦਾਰ ਤਕਰੀਬਨ ਮੈਕਸੀਮਮ ਘੱਟੋ ਘੱਟ 100 ਤੋਂ 150 ਸਾਡੇ ਨਾਲ ਜੁੜਿਆ ਹੋਇਆ ਉਹ, ਕਿਉਂਕਿ ਜੇ ਤਾਂ ਮਤਲਬ ਵੀ ਉਹਨਾਂ ਨੇ ਇਕੱਠਾ ਕਰਵਾਉਣਾ, ਜੇ ਕਿਤੇ ਜ਼ਿਆਦਾ ਮਤਲਬ ਜਿਵੇਂ ਲੁਧਿਆਣੇ ਜਾਂ ਕਿਤੇ ਜ਼ਿਆਦਾ ਕਰਵਾਉਂਦੇ ਕੰਮ, ਉੱਥੇ ਇੱਕ ਤਾਂ ਜਾਣ ਦੀ ਦਿੱਕਤ ਆਉਂਦੀ ਇਹਨਾਂ ਨੂੰ।
ਜੀ ਬਾਈ। ਜੀ ਬਾਈ। ਹਾਂਜੀ ਹਾਂਜੀ।
ਉਸ ਤੋਂ ਬਾਅਦ 'ਚ ਫਿਰ ਉੱਥੇ ਸੈੱਟ ਮੰਗਦੇ ਵੀ ਸਾਨੂੰ ਤਾਂ 20 ਪੀਸ ਲੈ ਕੇ ਆਓ, 50, 100, 150 ਹਨਾ।
ਜੀ।
ਆਪਣੇ ਕੋਲ ਜੇ ਦੁਕਾਨਦਾਰ ਨੇ ਵੀ ਕਹਿੰਦਾ ਵੀ ਮੈਨੂੰ 2 ਪੀਸ ਹੀ ਚਾਹੀਦੇ ਆ, 2 ਪੀਸ ਉਹਨਾਂ ਨੂੰ ਉਹਦੇ ਰੇਟ 'ਚ ਹੀ ਦੇਈਦੇ ਆ।
ਜੀ। ਅੱਛਾ, ਦੁਕਾਨਦਾਰਾਂ ਦਾ ਤੇ ਮਤਲਬ ਜਿਹੜਾ ਊਂ ਗਾਹਕ ਉਹਦਾ ਫਰਕ ਹੈਗਾ ਰੇਟਾਂ ਦਾ?
ਵਧੀਆ। ਉਹਦਾ ਫਰਕ ਹੈ। ਹੁਣ ਇੱਕ ਦਿਨ ਤਾਂ ਵੇਖੋ ਵੀਰੇ ਮਹੀਨੇ ਦੇ ਵਿੱਚ 100 ਸੂਟ ਚੱਕਣਾ, ਇੱਕ ਨੇ ਮਹੀਨੇ ਦੇ ਵਿੱਚ ਇੱਕ ਵੀ ਨਹੀਂ ਚੱਕਣਾ, ਫਰਕ ਹੈ।
ਜੀ। ਹੂੰ। ਜੀ। ਲਓ ਜੀ, ਦੁਕਾਨਦਾਰ ਭਰਾ ਜ਼ਰੂਰ ਜੁੜਿਓ ਹਨਾ, ਵਿੱਚ ਪਿੰਡਾਂ ਦੇ ਵਿੱਚ ਨਵਾਂ ਹੀ ਕੰਮ ਤੋਰਦੇ ਨੇ ਬਾਈ।
ਹਾਂਜੀ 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 ਹਾਂਜੀ
ਤੁਸੀਂ ਇਹ ਵੀ ਵੱਡੀ ਮਤਲਬ ਵੱਡੀ ਗੱਲ ਆ ਤੁਹਾਡੇ ਲਈ, ਜਿਹੜੇ ਮਤਲਬ ਲਵੇ ਲਾਉਣੇ ਪਿੰਡਾਂ ਦੇ ਵਿੱਚ ਨੇ ਹਨਾ, ਉਹਨਾਂ ਦਾ ਵੀ ਰੁਜ਼ਗਾਰ ਨਾਲ ਤੋਰਿਆ ਹੋਇਆ ਤੁਸੀਂ, ਉਹਨਾਂ ਦੀ ਰੋਟੀ ਲਾਈ ਹੋਈ ਹੈ ਨਾ।
ਹਾਂਜੀ। ਹੈ ਨਾ? ਹਾਂ ਵੀਰੇ ਘੱਟ। ਹਾਂਜੀ ਵੀਰੇ, ਹਾਂਜੀ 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 ਹਾਂਜੀ।
ਹਾਂ, ਵਧੀਆ, ਬਹੁਤ ਵਧੀਆ ਗੱਲ ਆ ਬਾਈ ਦੀ। ਤੇ ਦੋਨੇ ਮੀਆਂ ਬੀਬੀ ਬਾਈ, ਤੁਸੀਂ ਬੰਦੇ ਹੋਰ ਵੀ ਰੱਖਿਆ ਕਿ ਦੋਨੇ ਮੀਆਂ ਬੀਬੀ ਚੱਲ ਰਹੇ ਹੋ?
ਨਹੀਂ, ਬੰਦੇ ਵੀਰੇ ਮੈਂ ਰੱਖਿਆ, ਹੁਣ ਰੱਖਿਆ ਕਾਰੀਗਰ ਰੱਖਿਆ ਇੱਕ, ਕਿਉਂਕਿ ਫਿਰ ਕੰਮ ਜ਼ਿਆਦਾ ਵਧਣ ਕਰਕੇ ਹੈ ਨਾ ਹੌਲੀ ਹੌਲੀ ਮਤਲਬ ਜਿਵੇਂ ਹੁਣ ਆਹ ਮਸ਼ੀਨ ਤੇ ਵੇਖੋ ਸਫਾਈ ਵਾਲੀ ਚੀਜ਼ ਚੱਲੀ ਜਾਂਦੀ ਹੈ।
ਅੱਛਾ ਅੱਛਾ। ਜੀ ਬਾਈ।
ਆਹ ਪੈਚ
ਇਹ ਮਸ਼ੀਨਾਂ ਸਾਰੀਆਂ ਸੇਮ ਹੀ ਨੇ ਕਿ ਇਹਨਾਂ ਦਾ ਕੋਈ ਫਰਕ ਹੁੰਦਾ?
ਇਹਨਾਂ ਦਾ ਫਰਕ ਹੈ ਵੀਰੇ, ਜਿਵੇਂ 6 ਹੈਡ ਦੀ ਇੱਕ ਮਸ਼ੀਨ 6 ਹੈਡ ਦੀ ਆ ਗਈ, 6 ਦੀ ਆ ਗਈ, ਇਹ 12 ਦੀ ਆ ਗਈ।
ਜੀ ਬਾਈ।
ਹਾਂ, ਇਹ ਤੇ 6 ਸੂਟ ਲੱਗਦੇ ਆ।
ਜੀ।
ਤੇ ਇਸ ਕਰਕੇ ਮਤਲਬ ਸਫਾਈ ਤੁਸੀਂ ਇਹਦੇ ਵੀ ਚੈੱਕ ਕਰ ਸਕਦੇ ਹੋ, ਬਿਲਕੁਲ ਪੈਚ ਜਿਵੇਂ ਬਾਹਾਂ ਕੱਢੀਆਂ ਹੋਈਆਂ।
ਜੀ। ਦਿਖਾ ਦੀ ਮਾੜਾ ਜਿਹਾ ਵੀ।
ਆਹ ਵੇਖੋ, ਇੱਥੇ ਜਿਵੇਂ ਧਾਗਾ ਵਗੈਰਾ ਰਹਿੰਦੀ ਹੈ ਮੇਨ, ਕਿਉਂਕਿ ਥੱਲੇ ਲਾਵਾਂਗੇ ਧਾਗੇ ਕੱਟ ਹੋਣਗੇ, ਪ੍ਰੈਸ ਹੋ ਕੇ ਪੈਕ ਹੋਊ।
ਹੂੰ। ਜੀ।
ਆਹ ਚੀਜ਼ ਬਿਲਕੁਲ ਇੰਨਾ ਟਾਂਕਾ ਹੈ ਵੀ ਤੁਹਾਨੂੰ ਕਿਤੋਂ ਛੇਤੀ ਮਾਰਕੀਟ 'ਚ ਮਿਲੂਗਾ ਨਹੀਂਗਾ। ਬਰੀਕੀ ਤੇ ਸਫਾਈ ਤੁਸੀਂ ਆਪ ਵੇਖ ਸਕਦੇ ਹੋ ਇਹ ਚੀਜ਼ ਦੀ।
ਜੀ।
ਤੇ ਬਾਈ ਜਿਹੜਾ ਮੰਨ ਕੇ ਚੱਲੋ ਵੀ ਕਿਤੋਂ ਆਪਾਂ ਮਤਲਬ ਲੁਧਿਆਣੇ ਵਗੈਰਾ ਤੋਂ ਹਨਾ, ਹੁਣ ਆਪਾਂ ਬੁਢਲਾਡੇ ਦੇ ਲਵੇ ਖੜੇ ਹਾਂ।
ਹਾਂਜੀ ਹਾਂਜੀ।
ਤੇ ਆਪਾਂ ਆਨਲਾਈਨ ਵੀ ਕਰਦੇ ਹਾਂ ਕੋਈ ਇਸ ਤਰ੍ਹਾਂ ਦਾ ਵੀ?
ਆਨਲਾਈਨ, ਹਾਂ ਵੀਰੇ, ਆਨਲਾਈਨ ਮੰਨ ਕੇ ਚਲੋ ਕਰੀਬ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲ ਘੱਟੋ ਘੱਟ 25-30 ਬੁਟੀਕ ਦਾ ਅਦਰ ਕੰਟਰੀ ਜੁੜੇ ਹੋਏ।
ਮਤਲਬ ਕੋਰੀਅਰ ਵਗੈਰਾ ਕਰਦੇ ਰਹਿੰਦੇ ਹੋ?
ਕੋਰੀਅਰ, ਹਾਂਜੀ ਹਾਂਜੀ, ਵਾਧੂ ਹਰ ਜਗ੍ਹਾ ਮਤਲਬ ਵੀ ਕੱਪੜਾ ਜਾਂਦਾ ਆਪਣਾ।
ਲਓ ਵੀ ਫੋਰਨ ਵਾਲੇ ਭੈਣਾਂ ਭਰਾ ਜਿਸ ਜਿਸ ਨੂੰ ਵੀ ਜਿਸ ਤਰ੍ਹਾਂ ਦੇ ਕੱਪੜੇ ਦੀ ਲੋੜ ਆ, ਬਾਈ ਨਾਲ ਕੰਟੈਕਟ ਕਰੋ ਫੋਨ। ਵੈਸੇ ਤਾਂ ਬਹੁਤ ਭਰਾ ਬਹੁਤ ਭੈਣਾਂ ਜਾਣਦੀਆਂ ਨੇ ਬਾਈ ਨੂੰ ਹਨਾ, ਬਾਈ ਫੌਜੀ ਅਵਤਾਰ ਤੇ ਸੁਚੱਜਾ ਕੰਮ ਆ। ਬਾਹਲੀ ਵੱਡੀ ਗੱਲ ਤਾਂ ਇਹ ਆ ਯਾਰ, ਮਨ ਖੁਸ਼ ਹੋ ਜਾਂਦਾ ਉਰੇ ਆ ਕੇ। ਜਦੋਂ ਅਸੀਂ ਪਹਿਲੀ ਵਾਰੀ ਆਏ, ਮਨ ਇੰਨਾ ਖੁਸ਼ ਹੋਇਆ ਵੀ ਵਾਕਈ ਘੈਂਟ ਆ ਕੰਮ। ਤੇ ਨਾਲ ਹੀ ਬਾਈਆਂ ਨੇ ਇਹ ਨਹੀਂ ਹੈਗਾ ਵੀ ਕੱਪੜਾ ਬਾਹਰੋਂ ਲਿਆਉਣਾ, ਤੇ ਨਾਲ ਹੀ ਕੱਪੜੇ ਦਾ ਕੰਮ ਜਿਸ ਤਰ੍ਹਾਂ ਹਾਂ, ਇੱਕ ਤਾਂ ਹੁੰਦਾ।
ਕੱਪੜਾ ਆਪਣਾ, ਹਾਂਜੀ ਹਾਂਜੀ। ਕੱਪੜਾ ਇਹ ਹੈ ਵੀਰੇ, ਵੇਖੋ ਕੱਪੜਾ ਆਪਾਂ ਰੱਖਦੇ ਕੁਆਲਿਟੀ। ਹੁਣ ਜਿਵੇਂ ਕਿਸੇ ਨੇ ਆਪਾਂ ਮਾੜਾ ਕੱਪੜਾ ਤਾਂ ਕੱਢਣਾ ਨਹੀਂ, ਨਾ ਹੀ ਮਾੜਾ ਕੱਪੜਾ ਵਰਕ ਕਰਨਾ।
ਹਾਂਜੀ।
ਜਿਵੇਂ ਖਾਸ ਕਰ ਦੁਕਾਨਾਂ ਤੋਂ ਆਪਾਂ ਕੱਪੜਾ ਬਾਹਰੋਂ ਲਈਦਾ, ਉੱਥੋਂ ਜਾਂ ਤਾਂ ਸਲਵਾਰ ਜੇ 5 ਮੀਟਰ ਪੀਸ ਹੈ, ਜਾਂ ਤਾਂ ਹੋ ਸਕੇ ਘੱਟ ਹੀ 470 80 ਦੀ ਹੋਵੇ, ਜਾਂ ਹੋ ਸਕੇ ਫਿਰ ਜੇ ਕੱਟ ਪੂਰੀ ਹੈ ਫਿਰ ਸਲਵਾਰ ਦਾ ਕੱਪੜਾ ਮਾੜਾ ਹੋਵੇ, ਜਾਂ ਜੇ ਸਲਵਾਰ ਦਾ ਕੱਪੜਾ ਫਿਰ ਕਮੀਜ਼ ਦਾ, ਜੇ ਦੋਵੇਂ ਚੰਗੇ ਆ ਫਿਰ ਕਢਾਈ ਮਾੜੀ, ਜੇ ਕਢਾਈ ਚੰਗੀ ਹੈ ਫਿਰ ਜੇ ਦੋਵੇਂ ਚੀਜ਼ਾਂ ਚੰਗਾ ਫਿਰ ਰੇਟ ਹਾਈ ਹੁੰਦਾ।
ਜੀ। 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 ਰੇਟ ਹਾਈ ਹੁੰਦਾ।
ਆਪਣੇ ਕੋਲ ਮਤਲਬ ਵੀ ਜਿਹੜੀ ਚੀਜ਼, ਇਹ ਨਹੀਂ ਹੈ ਵੀ ਕਿਸੇ ਚੀਜ਼ ਕਢਾਈ ਵੀ ਚੰਗੀ ਹੀ ਮਿਲੂਗੀ ਤੇ ਕੱਪੜਾ ਵੀ ਵਧੀਆ ਮਿਲੇਗਾ।
ਤੇ ਜੇ ਕਈ ਵਾਰ ਐਂ ਡਿਮਾਂਡ ਹੁੰਦੀ ਵੀ ਤੁਹਾਡੇ ਲਈ ਵੀ ਕੱਪੜਾ, ਅਗਲਾ ਕਹਿੰਦੇ ਵੀ ਕਿਸੇ ਤਰ੍ਹਾਂ ਕੱਪੜਾ, ਅਗਲਾ ਫੋਨ ਤੇ ਵੀ ਗੱਲਬਾਤ WhatsApp ਵਗੈਰਾ ਤੋਂ ਜੁੜਦਾ ਨਾ ਵੀ ਕੱਪੜਾ ਦਿਖਾਓ ਤੇ ਇਸ ਤਰ੍ਹਾਂ ਡਿਜ਼ਾਈਨ ਕਰੋ, ਇਸ ਤਰ੍ਹਾਂ ਵੀ ਚੱਲਦਾ ਹੈ?
ਹਾਂਜੀ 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 ਹਾਂਜੀ। ਉਵੇਂ ਚੱਲਦਾ ਵੀਰੇ। ਮੰਨ ਕੇ ਚਲੋ ਜਿਵੇਂ ਇਲਾਕੇ ਦੇ ਹਿਸਾਬ ਤੇ ਕਈ ਵਾਰ ਕਿਸੇ ਚੀਜ਼ ਦਾ ਨਾਂ ਦਾ ਫਰਕ ਪੈ ਜਾਂਦਾ। ਮਤਲਬ ਆਪਾਂ ਜੌਹਰ ਜੱਟ ਕਹਿ ਦਈਏ ਤੇ ਜਿਵੇਂ ਆਦਰ ਇਲਾਕੇ 'ਚ ਕੋਈ ਹੋਰ ਕਹਿ ਦੇਣਾ ਹਨਾ, ਉਹਨਾਂ ਨੂੰ ਅਸੀਂ ਕਹਿ ਦਈਏ ਵੀ ਤੁਸੀਂ ਕੁਆਂਟੀਟੀ ਨਾ ਮੰਗਵਾਓ ਅਜੇ ਤੱਕ, ਕੋਈ 2 10 ਛੂਟ ਜਾਂ 20 ਨਾ, ਤੁਸੀਂ ਇੱਕ ਨਾ ਤਾਂ ਮੰਗਵਾ ਕੇ ਸਿੰਪਲ ਚੈੱਕ ਕਰ ਲਓ।
ਹਾਂਜੀ ਹਾਂਜੀ ਹਾਂਜੀ। ਜੀ। ਜੀ।
ਉਹਦੇ ਵਿੱਚ ਅਸੀਂ ਆਪਣੇ ਕਟਿੰਗਾਂ ਪਾ ਕੇ ਨਾ ਵਿੱਚ ਪਰਚੀ ਲਾ ਦਈਦੀ ਹੈ ਵੀ ਇਹਨੂੰ ਅਸੀਂ ਆਹ ਚੀਜ਼ ਕਹਿੰਦੇ ਹਾਂ, ਕਿਉਂ ਕੱਪੜਾ ਤਾਂ ਉਹੀ ਹੈ ਹਰ ਜਗ੍ਹਾ, ਫਰਕ ਭਾਅ ਦੇ ਬਿਨਾਂ ਕਰਕੇ ਉਹ।
ਜੀ। ਜੀ। ਬਾਕੀ ਕੱਪੜਾ ਨਵਾਂ ਆਉਂਦਾ ਜਾਂਦਾ ਰਹਿੰਦਾ ਹਨਾ, ਡਿਜ਼ਾਈਨਿੰਗ ਵਗੈਰਾ ਸਾਰੀ ਨਵੀਂ ਨਵੀਂ ਤੇ ਨਵੇਂ ਨਵੇਂ ਮਤਲਬ ਡਿਜ਼ਾਈਨ ਤੁਹਾਡੇ ਲਵੇ
ਹਾਂਜੀ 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 ਵੀਰੇ, ਹਾਂਜੀ।
ਅਪਲੋਡ ਕਰਦੇ ਹੋ, ਡਾਊਨਲੋਡ ਮਤਲਬ ਇਸ?
ਨਹੀਂ, ਡਿਜ਼ਾਈਨ ਆਪਾਂ ਨੂੰ ਪੰਚ ਕਰਵਾਉਣਾ ਪੈਂਦਾ। ਮੰਨ ਲਓ ਇੱਕ ਡਿਜ਼ਾਈਨ ਤੇ ਸਟਾਰਟਿੰਗ ਦੇ ਵਿੱਚ ਜੋ ਆਪਾਂ ਨੂੰ ਕਸਟਮਰ ਨੇ ਮੰਗ ਲਿਆ, ਇੱਕ ਵਾਰ ਪੰਚ ਕਰਵਾਉਣਾ ਪੈਂਦਾ।
ਜੀ।
ਉਸ ਤੋਂ ਬਾਅਦ ਆਪਣੀ ਹਿੰਮਤ ਆ, ਉਹਦਾ ਚਾਹੇ 1000 ਛੂਟ ਕਰ ਲਓ, ਜਿੰਨਾ ਮਰਜ਼ੀ ਕਰ ਲਓ, ਉਹਦਾ ਬਾਅਦ 'ਚ ਆਪਣੀ ਹਿੰਮਤ ਹੈ।
ਲਓ ਜੀ, ਬਾਈ ਦਾ ਫਿਰ ਕੱਪੜਾ ਆਪਾਂ ਵੀ, ਮਤਲਬ ਮੰਗਾ ਕੇ ਰੱਖਦੇ ਹਾਂ।
ਹਾਂਜੀ ਵੀਰੇ, ਕੱਪੜਾ ਆਪਾਂ ਨੂੰ ਤਕਰੀਬਨ ਮੈਕਸੀਮਮ ਹੁੰਦਾ।
ਜਿਹੋ ਜੀ ਜਿਹੋ ਜਿਹੀ ਰਿਕੁਆਇਰਮੈਂਟ ਹੁੰਦੀ ਆ ਮਤਲਬ ਗਾਹਕ ਦੀ, ਉਹ ਆਪਣੇ ਲਵੋਂ ਹੀ ਕੱਪੜਾ ਲੈ ਕੇ ਕਢਾਈ ਵਗੈਰਾ ਕਰਦੇ ਆ।
ਹਾਂਜੀ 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 ਵੀਰੇ, ਹਾਂਜੀ।
ਹਾਂ ਤੇ
ਮਤਲਬ ਸਿਰਫ ਆਪਣੇ ਕੀ ਦਿੱਕਤ ਆਉਂਦੀ ਹੈ, ਵੱਧ ਤੋਂ ਵੱਧ ਜ਼ਿਆਦਾ ਬੋਲੀ ਦੀ ਦਿੱਕਤ ਆਉਂਦੀ ਹੈ।
ਅੱਛਾ।
ਜਿਵੇਂ ਆਪਾਂ ਇੱਧਰ ਇਸ ਇਲਾਕੇ 'ਚ ਆਪਣੇ ਜਿਵੇਂ ਡਿਸਟ੍ਰਿਕਟ ਮਾਨਸਾ 'ਚ ਹੋਰ ਨਾਂ ਲੈ ਰਹੇ ਕੱਪੜੇ ਦਾ, ਕਈ ਵਾਰ ਜਿਵੇਂ ਉੱਧਰ ਗੁਰਦਾਸਪੁਰ, ਅੰਮ੍ਰਿਤਸਰ ਥੋੜ੍ਹਾ ਨਾਂ ਥੋੜ੍ਹਾ ਬਹੁਤ ਹੀ ਫਰਕ, ਕੱਪੜਾ ਤੇ ਉਹੀ ਹੈ, ਹਰ ਜਗ੍ਹਾ ਕੱਪੜਾ ਉਹੀ ਹੈ।
ਹਾਂਜੀ। ਕੱਪੜਾ ਉਹੀ ਆ, ਹਾਂ।
ਉਹ ਜਦੋਂ ਕੋਈ ਇਕੱਠੀ ਕੁਆਂਟੀਟੀ ਵਾਸਤੇ ਕਹਿੰਦਾ ਵੀ ਤੁਸੀਂ ਇੰਨੇ ਕੁ ਪੀਸ ਸਾਡੇ ਵਾਸਤੇ ਰੈਡੀ ਕਰ ਦਿਓ ਆਹ ਚੀਜ਼ ਦੇ, ਅਸੀਂ ਕਹਿੰਦਾ ਵੀ ਤੁਸੀਂ ਇੱਕ ਸੈਂਪਲ ਚੈੱਕ ਕਰ ਲਿਓ ਕਰੇ, ਇੱਕ ਤੋਂ ਦੋ ਪੀਸ ਤੁਸੀਂ ਮੰਗਵਾ ਲਓ ਤੇ ਉਹਦੇ ਵਿੱਚ ਆਪਣੇ ਕਟਿੰਗਾਂ ਪਾ ਕੇ ਭੇਜ ਦੇਣਾ, ਕਟਿੰਗ ਨਾ ਵੀ ਆਹ ਚੀਜ਼ ਹੈ, ਉਹ ਅਗਲਾ ਕਹਿੰਦਾ ਵੀ ਹਾਂ, ਉਹ ਨਾ ਅੱਗੇ ਸਿਸਟਮ ਚੱਲ ਪੈਂਦਾ ਉਹ ਚੀਜ਼ ਦੇ।
ਹਾਂਜੀ। ਹਾਂਜੀ। ਜੀ। ਠੀਕ ਹੈ। ਤੇ ਹੁਣ ਨਵਾਂ ਕੀ ਕੁਛ ਲੈ ਕੇ ਆਏ ਆਪਾਂ?
ਹਾਂਜੀ ਹਾਂਜੀ। ਨਵਾਂ ਹੈਂਡ ਦਾ ਵੀਰੇ,
ਅੱਛਾ।
ਇਹ ਹੈਂਡ ਵਰਕਿੰਗ ਆ?
ਹਾਂਜੀ ਹਾਂਜੀ।
ਅੱਛਾ, ਜਿਹੜਾ ਹੈਂਡ ਵਰਕਿੰਗ ਦਾ ਕੰਮ ਆ ਉਹ ਆਪਾਂ ਬਾਹਰੋਂ ਮਤਲਬ ਜਿਹੋ ਜਿਹੀ ਰਿਕੁਆਇਰਮੈਂਟ ਆ ਉਹ ਕਰਾ ਕੇ ਦੇਣਾ ਹੀ ਆ।
ਉਹ ਹਾਂਜੀ ਹਾਂਜੀ। ਹੁਣ ਜਿਵੇਂ ਆਹ ਸਿਮਰ ਦਾ ਸੂਟ ਹੈ, ਆਹ ਵੇਖੋ, ਟਾਈ ਡਾਈ ਸਿਮਰ ਦੇ ਵਿੱਚ ਇਹ ਸ਼ਰਟ ਆ ਗਈ, ਇਹ ਸਾਈਡ ਤੇ ਬਾਜੂ ਆ ਗਏ, ਬਾਜੂ ਸਾਈਡ ਤੇ ਪ੍ਰੋਪਰ ਤਿਆਰ ਕੀਤੇ ਹੋਏ ਆ।
ਜੀ। ਹਾਂਜੀ ਜੀ ਜੀ।
ਇਹ ਸਲਵਾਰ ਆ ਗਈ ਵੀਰੇ, ਮੈਚਿੰਗ ਕੀਤੀ ਗਈ ਹੈ।
ਇਹ ਸਲਵਾਰ ਆ ਜੀ। ਲਓ ਵੀ ਜਿਹੜੀ ਮੇਰੀਆਂ ਭੈਣਾਂ ਕੋਈ ਵੀ ਦੇਖਦੀਆਂ ਹਨਾ
ਇਹ ਨਵੀਂ ਵੈਰਾਈਟੀ, ਨਵੀਂ ਚੀਜ਼ ਨਾ, ਗੋਟਾ ਪੱਤੀ ਨਾਲ ਦੁਪੱਟਾ ਤਿਆਰ ਕੀਤਾ ਗਿਆ ਸੀ ਸੂਟ ਦਾ ਇਹ।
ਜੀ।
ਵੇਖੋ, ਇਸ ਤਰ੍ਹਾਂ ਕੁਆਲਿਟੀ ਆਪਣੇ ਕੋਲ ਹਰ ਇੱਕ ਚੀਜ਼ ਦੀ ਬਿਲਕੁਲ ਮਿਲੇਗੀ ਕੁਆਲਿਟੀ। ਇਹ ਨਹੀਂ ਹੈ ਵੀ ਮਤਲਬ ਕੱਪੜਾ ਆਪਾਂ ਮਾੜਾ ਲਾਵਾਂਗੇ, ਹਨਾ।
ਹੂੰ,
ਜਿਹੜੀ ਚੀਜ਼ ਗਾਹਕ ਕਸਟਮਰ ਨੂੰ ਕਹੀ ਹੈ, ਉਹੀ ਹੀ ਚੀਜ਼ ਦੇਈਦੀ ਹੈ।
ਉਹੀ ਚੀਜ਼ ਬਾਈ, ਤਾਂ ਹੀ ਚਰਚੇ ਹੁੰਦੇ ਨੇ ਦੂਰ ਦੂਰ ਤੱਕ ਤੁਹਾਡੇ, ਇਸੇ ਕਰਕੇ ਹਨਾ, ਇਸੇ ਗੱਲਾਂ ਇਹਨਾਂ ਗੱਲਾਂ ਕਰਕੇ
ਹਾਂਜੀ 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 ਹਾਂਜੀ। ਬਾਕੀ ਵਰਕ ਤੁਸੀਂ ਆਪਣਾ ਕੋਈ ਵੀ ਚੈੱਕ ਕਰ ਸਕਦੇ ਹੋ, ਕਿਤੇ ਵੀ ਕਿਸੇ ਵੀ ਦਿਖਾ ਦਿਓ, ਮਤਲਬ ਕੱਪੜਾ ਬਿਲਕੁਲ ਟੌਪ ਦਾ ਹੀ ਹੋਵੇਗਾ ਤੇ ਵਰਕ ਬਿਲਕੁਲ ਕੁਆਲਿਟੀ ਹੋਏਗੀ।
ਜੀ। ਬਾਕੀ ਇਹ ਵੀ ਗੱਲ ਹੁੰਦੀ, ਜੇ ਅਗਲੇ ਲਵੇ ਆਪਣਾ ਕੱਪੜਾ ਹੈਗਾ ਉਹ ਤੇ ਵੀ ਅਗਲੇ ਕਢਾਈ, ਉਹ ਤੇ ਵੀ।
ਹਾਂਜੀ ਹਾਂਜੀ। ਉਹ 'ਤੇ ਵੀ ਹਾਂਜੀ ਹਾਂਜੀ ਕਰਦੇ।
ਹਾਂ ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਨੰਬਰ ਚੱਲੀ ਜਾਂਦਾ ਸਕਰੀਨ ਤੇ, ਜੁੜਿਓ ਬਾਈ ਦੇ ਗਰੁੱਪ ਨਾਲ ਜੀ। ਇੱਕ ਗੱਲ ਨੋਟ ਕਰਨ ਵਾਲੀ ਰਹਿ ਗਈ ਸੀ ਦੋਸਤੋ, ਆ ਸਕਰੀਨ ਤੇ ਬਾਈ ਹੋਰਾਂ ਦਾ ਜਿਹੜਾ YouTube ਤੇ ਚੈਨਲ ਬਣਾਇਆ ਹੋਇਆ ਇਹਨਾਂ ਦਾ ਆਪਣਾ, ਕਿਉਂਕਿ ਨਵੀਆਂ ਨਵੀਆਂ ਡਿਜ਼ਾਈਨ ਵਗੈਰਾ ਭੇਜਦੇ ਰਹਿੰਦੇ ਨੇਗੇ, ਇਹ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਲੋਕੇਸ਼ਨ ਆਪਾਂ ਹਾਂ ਦੁਬਾਰੇ ਬਾਈ ਨੂੰ ਦੱਸ ਦਈਏ ਨਾ
ਹਾਂਜੀ ਹਾਂਜੀ। ਆਪਣਾ ਪਿੰਡ ਮੰਡਾਲੀ, ਡਿਸਟ੍ਰਿਕਟ ਮਾਨਸਾ, ਬੁਢਲਾਡੇ ਤੋਂ 10 ਕਿਲੋਮੀਟਰ ਪੈਂਦਾ ਤੇ ਮਾਨਸਾ ਤੋਂ 16 ਕਿਲੋਮੀਟਰ ਪੈਂਦਾ।
ਜੀ। ਤੇ ਗੁਰਸਿੱਖ ਪਰਿਵਾਰ ਆ, ਤੇ ਜਿਹੜੀ ਮੇਰੀਆਂ ਭੈਣਾਂ ਪਹਿਲੀ ਵਾਰੀ ਮਤਲਬ ਟੱਚ 'ਚ ਆਉਣਗੀਆਂ ਹਨਾ, ਵੀ ਫੋਨ ਵਗੈਰਾ ਕਰਨਗੀਆਂ, ਵੀ ਬੇਫਿਕਰ ਹੋ ਕੇ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਨੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ ਤੇ ਵੀਡੀਓ ਸ਼ੇਅਰ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।